ਤੁਹਾਡਾ ਮੁੱਖ ਸਾਰੇ ਉਹ ਪਤਾ ਕੀ ਕਹਿੰਦੇ ਕਹਿੰਦੇ ਉਰੇ ਵੀ ਕੁਝ ਨਹੀਂ ਹੋਣਾ, ਲਾ ਲਓ ਜਿਹੜਾ ਜ਼ੋਰ ਲਾਉਣਾ।
ਚਲੋ ਮੇਰੀ ਮੇਰੀ ਤੁਹਾਨੂੰ
ਬਾਈ ਮੇਰੇ ਨਾਲ ਉੱਥੇ ਬੰਦੇ ਤੇ।
ਫਿਰ ਤਾਂ ਫਿਰ ਤਾਂ ਚੈਲੰਜ ਕਰ ਗਿਆ ਜੀ ਬੰਦਾ।
ਚਲੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ,
ਮੈਂ ਕਿਹਾ ਬਾਈ ਫਿਰ ਇਹ ਇਹ ਗੱਲ ਆ, ਫਿਰ ਹੁਣ ਹੋਊਗਾ ਕੁਝ ਫਿਰ।
ਉਹ ਤਾਂ ਫਿਰ ਸੱਚੀ ਆ ਜੀ ਜਨਾਬ, ਫਿਰ ਤਾਂ ਗੱਲ ਸਹੀ ਆ, ਤੁਸੀਂ ਤਾਂ ਹੀ ਨਹੀਂ ਉਹਨੂੰ ਬੁਲਾ ਰਹੇ।
ਚਲੋ ਮੇਰੀ ਮੇਰੀ
ਨਾ
ਉਹ ਹੁਣ ਤੱਕ
ਹੁਣ ਹੱਥ ਜੋੜ ਕੇ
ਜੀ ਨਾ, ਤੁਸੀਂ ਤਾਂ ਬ- ਨਾ ਜੀ ਨਾ,
ਆਏਗਾ ਤਾਂ ਅੱਧਾ ਘੰਟਾ ਤਾਂ ਤੁਹਾਨੂੰ ਹੋ ਕੇ ਖੜੇ ਨੂੰ ਜੀ।
ਮੈਂ ਤਾਂ ਹੁਣ ਇੱਥੇ ਤੁਹਾਡੇ 'ਚ ਲੱਗਿਆ ਹੋਇਆ ਜੀ,
ਤੁਸੀਂ ਜਾਣ ਬੁੱਝ ਕੇ ਨਹੀਂ ਜੀ ਬੁਲਾ ਰਹੇ।
ਨਹੀਂ ਜੀ, ਤੁਸੀਂ ਕਾਲ ਨਹੀਂ ਕਰੀ ਉਹਨੂੰ ਹੁਣ ਤੱਕ? ਕਾਲ ਤਾਂ ਕਰ ਲਓ।
ਮੈਂ ਤੁਹਾਡੇ 'ਚ ਲੱਗਿਆ ਹੋਇਆ,
ਨਾ ਜੀ ਨਾ ਨਾ ਨਾ, ਤੁਸੀਂ ਤਾਂ ਹੁਣ ਆਏ ਆ।
ਤੁਸੀਂ ਕਾਲ ਨਹੀਂ ਕਰੀ?
ਮੈਂ ਤੁਹਾਡੇ 'ਚ ਲੱਗਿਆ ਹੋਇਆ।
ਬਿਲਕੁਲ ਨਹੀਂ ਜੀ।
ਨਹੀਂ, ਫਿਰ ਤੁਸੀਂ ਕਿਵੇਂ ਕਹੀ ਜਾਂਦੇ ਵੀ ਆ ਰਿਹਾ ਉਹ?
ਕਮਲ ਕਮਲ
ਨਹੀਂ ਨਹੀਂ,
ਫਿਰ ਤੁਸੀਂ ਸਾਨੂੰ ਝੂਠ ਕਾਹਦੇ ਬੋਲਦੇ ਹੋ?
ਸੈਣੀ ਕਰਕੇ ਆ ਜੀ ਉਹ
ਚਲੋ ਆ ਜਾਓ, ਉਧਰ ਨੂੰ ਆ ਜਾਓ
ਮੈਂ ਪੁਲਿਸ ਪਾਰਟੀ ਭੇਜੀ
ਬੀਜੇ ਕਮਲ ਸੈਣੀ
ਤੁਸੀਂ, ਆਪਾਂ ਲਾਈਵ ਹੋ ਜੀ,
ਹੋਈ ਹੈ ਜੀ
ਕਰਕੇ
ਉਧਰ ਨੂੰ ਆ ਜਾਓ, ਆਪਾਂ ਲਾਈਵ
ਨਹੀਂ ਨਹੀਂ,
ਕੋਈ ਬੀਜੇਪੀ ਦਾ ਨਹੀਂ। ਪੰਜ ਮਿੰਟਾਂ ਤੱਕ ਪੰਜਾਬ ਲੈਵਲ ਤੇ ਤੁਹਾਡੇ ਹੈੱਡ ਆਫਿਸ ਤੱਕ
ਇਹ ਹਥਿਆਰ ਤੁਸੀਂ ਮੁਲਾਜ਼ਮ ਨੂੰ ਨਾ ਕੰਮ ਬਾਤ ਦਿੱਤੇ ਨੇ ਵੀ ਦੂਜੇ ਬੰਦੇ ਨੂੰ ਡਰਾਓ ਧਮਕਾਓ। ਇਹ ਸਕੇਲ ਬੜਾ ਹੋ ਜਾਣਾ, ਉਹਨੂੰ ਬੁਲਾਓ ਤੁਸੀਂ। ਮੈਂ ਜਦ ਮੈਂ ਰੁਕਦਾ, ਮੈਂ ਲਾਈਵ ਨਹੀਂ ਹੋ ਰਿਹਾ ਤਾਂ ਹੀ ਇਸੇ ਚੱਕਰ ਮੈਨੂੰ ਪਤਾ ਵੀ ਬੜਾ
ਤੁਸੀਂ ਨਾ ਹੋ ਲਾਈਵ,
ਐ ਕਰੋ ਜੀ,
ਸਿਸਟਮ ਹੋ ਜਾਣਾ।
ਤੁਸੀਂ ਥਾਣੇ ਆ ਜਾਓ।
ਨਹੀਂ ਜੀ, ਮੈਂ ਪੂਰਾ ਪੰਜਾਬ ਬੰਦ ਕਾਲ ਤੇ ਰਹੂੰਗਾ ਹੁਣੇ।
ਬੁਲਾ ਲਓ ਬੰਦੇ ਨੂੰ।
ਮੈਨੂੰ ਸਮਝ ਪੂਰੇ ਪੰਜਾਬ ਦੇ ਵਿੱਚ ਮੇਰੇ ਮੋਰਚੇ ਨੇ।
ਤੁਸੀਂ ਆ ਤਾਂ
ਨਹੀਂ, ਮੈਂ ਬੇਨਤੀ ਹੈ, ਹੱਥ ਬੰਨੇ, ਵੱਡੇ ਅਫਸਰ ਹੋ ਤੁਸੀਂ।
ਤੁਸੀਂ ਤਾਂ ਫੇਰ ਉੱਥੇ ਹੀ ਜਨਾਬ, ਉਸੇ ਉੱਥੇ ਹੀ ਅੜੇ ਹੋਏ ਆ।
ਐਡਾ ਕਿੱਡਾ ਕੁ ਬੜਾ ਉਹ ਬੰਦਾ ਵੀ ਉਹ ਆ ਨਹੀਂ ਰਿਹਾ।
ਇੰਨੇ ਲੋਕ ਇੱਕ ਪਿੱਛੇ ਤੁਸੀਂ ਪਰੇਸ਼ਾਨ ਕੀਤੇ ਹੋਏ ਆ।
ਮੈਂ ਤਾਂ ਮੈਂ ਤਾਂ ਮੈਂ ਜਾਣ ਨਹੀਂ ਦਿੰਦਾ ਪ੍ਰਧਾਨ ਜੀ। ਮੈਂ ਬਾਈ ਜੀ ਸਿਰਫ ਸਰੂਪ ਦੇਖ ਕੇ ਮੈਂ ਯਾਰ ਦਾੜੀ ਵਾਲਾ ਬੰਦਾ ਮੈਨੂੰ ਕਹਿੰਦਾ ਵੀ ਮੈਂ ਤਾਂ ਮੈਂ ਹੱਥ ਬੰਨ ਕੇ ਬੇਨਤੀ ਹੈ ਗੁਰਦੇਵ ਸਿੰਘ ਜੀ, ਮੈਂ ਸਮਝ ਗਿਆ। ਮੇਰੇ ਚ ਕਾਨ ਹੁੰਦੀ ਮੈਂ ਭੱਜਦਾ, ਭੱਜਿਆ ਨਹੀਂ ਨਾ। ਤੁਹਾਡੇ ਸਾਹਮਣੇ ਕਿੰਨਾ ਗਲਤ ਬੋਲਦੇ ਤੇ ਤੁਸੀਂ ਮੈਨੂੰ ਬੋਲਦੇ ਤੇ ਵੀ ਤੂੰ ਨਾ ਬੋਲ, ਉਹ ਕਿੰਨਾ ਗਲਤ ਬੋਲਦੇ ਸੀ, ਇੱਕ ਵਾਰ ਨਹੀਂ ਬੋਲੇ। ਕਾਰਨ ਵੀ ਉਹ ਕੋਈ ਲੀਡਰ ਆ, ਲੀਡਰ ਆ, ਅਸੀਂ ਬੰਦੇ ਨਹੀਂ ਯਾਰ।
ਕੱਲੇ ਨਹੀਂ ਬਦਲਣੀ ਜੀ, ਜੇ ਤੁਸੀਂ ਉਹਦੀ ਉਹਦੀ ਫੜ ਕੇ ਅੰਦਰ ਲੈ ਜਾਂਦੇ ਨਾ, ਉਹਦੀ ਲੈ ਜਾਂਦੇ ਉਹਨੂੰ ਫੜ ਕੇ।
ਲੀਡਰ ਵੀ ਸਾਡੇ ਇਹ ਤਾਂ ਚਲੋ ਬਾਈ ਜੀ ਇੱਕ ਵੀਰ, ਮੈਂ ਤਾਂ ਫੇਰ ਮਾੜਾ ਮੋਟਾ ਅੜਨੇ ਵਾਲਾ ਬੋਲਣੇ ਵਾਲਾ ਬੰਦਾ, ਆਮ ਬੰਦਾ ਕਿੱਥੇ ਜਾਊਗਾ ਯਾਰ?
ਬਿਲਕੁਲ ਗਲਤ ਜਾਏ
ਕਿੰਨੇ ਬੰਦੇ ਇਹਨਾਂ ਤੋਂ ਮਾਮਾ ਭੈਣ ਦੀ ਗਾਲਾਂ ਖਾ ਕੇ ਜਾਂਦੇ ਹੋਣੇ ਰੋਜ਼ ਘਰ ਨੂੰ
ਨਹੀਂ ਨਹੀਂ,
ਨਹੀਂ ਬਾਈ,
ਯਾਰ।
ਨਹੀਂ ਵੀ ਸੁਣਵਾਈ ਤਾਂ ਅਸੀਂ
ਕੋਈ ਹਨੇਰ ਕਰਦੀ ਆ,
ਨਹੀਂ ਉਹਦੇ ਤੇ
ਕਰਦੇ ਆਂ, ਅਸੀਂ ਵੀ ਸੁਣ
ਪੰਜਾਬ ਆ ਇਹ ਹੈ।
ਕਾਰਵਾਈ ਕਰੋ ਬਾਈ, ਉਹਦੇ ਤੇ ਕਾਰਵਾਈ ਕਰੋ।
ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ ਖੜ ਜੀਦਾ, ਕੋਈ ਸਾਨੂੰ ਮਾਂ ਭੈਣ ਦੀ ਗੱਲ ਕਰ, ਮਤਲਬ ਐਸੇ ਕੋਈ ਗੱਲ ਹੈ ਜੀ। ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ, ਤੁਸੀਂ ਮੈਨੂੰ ਕੀ ਕਿਹਾ ਵੀ
ਮੈਂ ਤੁਹਾਨੂੰ ਫੇਰ ਇਹੀ ਬੇਨਤੀ ਕਰ ਰਿਹਾ, ਤੁਸੀਂ ਆ ਤਾਂ ਜਾਓ।
ਨਹੀਂ, ਉਹਨੂੰ ਤਾਂ ਬੁਲਾ ਲਓ, ਪਹਿਲਾਂ ਬੁਲਾ ਤਾਂ ਲਓ।
ਦਰਖਾਸਤ ਦੇ ਜੋ, ਉਹਨੂੰ ਬੁਲਾ ਲਾਂਗੇ। ਮਤਲਬ ਕੋਈ ਗੱਲ ਹੈ ਜੀ ਇਹ? ਇਹ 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 ਜਵਾਬ ਹੈ ਠੀਕ ਆ? ਤੁਸੀਂ ਆਪ ਦੱਸ ਦਿਓ, ਤੁਸੀਂ ਆਪਣੇ ਇਸ ਆਨਸਰ ਨੂੰ ਜਸਟੀਫਾਈ ਕਰਦੇ ਹੋ?
ਥਾਣੇ ਕਾਲੀ ਥਾਣੇ ਗ੍ਰਿਫਤਾਰ ਕਰਾ
ਮੈਂ ਕਿਹਾ ਮੈਂ ਹੈ ਨਹੀਂ ਸੀ, ਮੈਂ
ਨਹੀਂ, ਤੁਸੀਂ
ਦਿਓ
ਇਹੀ ਚੀਜ਼ ਬੋਲ
ਮੈਨੂੰ ਕਿਹਾ ਵੀ ਉਹ ਆਉਣੇ ਆ ਜੀ, ਉਹਨਾਂ ਦੇ ਡਰਾਈਵਰ ਦਾ ਬੱਚਾ ਬਿਮਾਰ ਹੋ ਗਿਆ, ਠੀਕ ਹੈ, ਡਰਾਈਵਰ ਨੂੰ ਭੇਜ ਦਿਓ, ਗਨ ਮੈਨੂੰ ਭੇਜ ਦਿਓ।
ਉਹਨੂੰ, ਗ੍ਰਿਫਤਾਰ ਕਰਾ ਦਿਓ, ਉੱਥੇ ਵੀਡੀਓ ਕਾਲ ਲਾ ਲੈਂਦੇ, ਅਸੀਂ ਉੱਥੇ ਚਲੇ ਜਾਂਦੇ ਹਾਂ।
ਮੈਂ ਤੁਹਾਨੂੰ ਦੱਸਿਆ ਮੈਨੂੰ ਗਾਲ ਫਲਾਣੇ ਨੇ ਕੱਢੀ ਆ, ਤੁਹਾਨੂੰ ਦੱਸਿਆ।
ਹੂੰ
ਤੁਸੀਂ ਕਹੇ ਕੋਈ ਨਹੀਂ, ਤੁਸੀਂ ਦਰਖਾਸਤ ਦੇ ਦਿਓ, ਫਿਰ ਆਪਾਂ ਬੁਲਾ ਲਾਂਗੇ।
ਨਹੀਂ ਨਹੀਂ, ਮੈਂ ਕੋਈ ਕੋਈ
ਗਾਲਾਂ ਗਾਲਾਂ ਦੇਣੀਆਂ
ਮਤਲਬ ਨਹੀਂ ਜੀ, ਨਹੀਂ ਨਹੀਂ
ਨਹੀਂ ਕਿਹਾ, ਮੈਂ ਕੋਈ ਗੱਲ ਨਹੀਂ ਕਿਹਾ।
ਤਾਂ ਗਲਤ ਗੱਲ ਹੈ ਜੀ।
ਇਹਨਾਂ ਦੇ ਫੋਨ ਦੇਖੋ, ਮੈਂ ਨਹੀਂ ਝੂਠ ਬੋਲਣਾ ਨਾ ਆਪਾਂ ਨੂੰ ਬੋਲਣਾ ਆਉਂਦਾ, ਠੀਕ ਹੈ ਮੇਰੀ ਗੱਲ?
ਮੈਂ ਦੇਖੋ, ਮੈਂ ਤੁਹਾਨੂੰ ਦੁਬਾਰੇ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ।
ਐਦਾਂ ਨਹੀਂ, ਐਦਾਂ ਨਹੀਂ ਐਸਐਚਓ ਸਾਹਿਬ, ਇਹ ਗਲਤ ਆ,
ਮੈਂ ਮੈਂ ਇਹਨਾਂ ਨੂੰ ਫੋਨ ਲਾਇਆ, ਮੌਕੇ ਤੇ ਗਏ ਸੀਗੇ। ਮੈਂ ਸੁਣੋ ਤਾਂ ਸਹੀ, ਮੈਂ ਕਿਹਾ ਕੀ ਬਣਿਆ?
ਜਾ ਹੀ ਨਹੀਂ ਸਕਦਾ ਜੀ ਬੰਦਾ ਇਦਾਂ। ਉਹ ਤੁਸੀਂ ਲੀਡਰ ਲੂਡਰ ਦੇ ਚੱਕਰ 'ਚ ਉਹਨੂੰ ਛੱਡਤਾ
ਨਹੀਂ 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 ਨਹੀਂ,
ਹੁਣ ਕਿਆ ਕਹਿੰਦਾ ਜੀ ਲੀਡਰ, ਉਹਦੇ ਨਾਲ ਗੱਲ ਹੋ ਗਈ ਤੁਹਾਡੀ?
ਵੀ ਇਹ ਕੋਈ ਲੀਡਰ ਆ। ਮੈਂ ਤਾਂ ਹੁਣ ਪਤਾ ਲੱਗਦਾ ਪਤਾ ਨਹੀਂ ਕਿ ਲੀਡਰ ਆ ਕੋਈ ਉਹ।
ਉਹ ਲੀਡਰਾਂ ਦੇ ਵੀ ਪਰਚੇ ਹੁੰਦੇ, ਸਭ ਕੁਝ ਹੁੰਦਾ, ਕਾਰਵਾਈ ਹੁੰਦੀ ਹੈ, ਸਭ ਕੁਝ ਸਭ ਕੁਝ ਹੁੰਦਾ ਹੈ।
ਨਹੀਂ, ਮੈਂ ਚਲੋ ਪਰਚੇ ਵਾਲਾ ਪਰਚੇ ਵਾਲੀ ਗੱਲ ਵੀ ਨਹੀਂ ਤੀ ਜੀ। ਸੁਣੋ, ਇਹਨਾਂ ਸਾਹਮਣੇ ਕੀ ਕਿਹਾ ਮੈਂ ਉਹਨੂੰ, ਮੈਂ ਬਾਈ ਆਪਣਾ ਨਾਂ ਦੱਸ ਤੇ ਪਿੰਡ ਦੱਸ, ਮਾਫੀ ਮੰਗ ਤੁਰ ਇੱਥੋਂ।
ਮੈਂ ਤੁਹਾਨੂੰ ਗੱਲ ਕਰਦਾ,
ਜਾਮ ਲਾਇਆ ਨਹੀਂ ਜੀ, ਇਹ ਲੱਗ ਗਿਆ ਜੀ, ਕਿਉਂਕਿ ਇੱਕ ਗੱਡੀ ਨੇ ਮੈਨੂੰ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਥ੍ਰੈਟ ਕਰਨੇ ਦੀ। ਉਹ ਤੋਂ ਬਾਅਦ ਉਹ ਗੱਡੀ ਰੋਕੀ ਗਈ ਜੀ। ਉਹ ਗੱਡੀ ਦੇ ਵਿੱਚ ਕੋਈ ਕਮਲ ਸੈਣੀ ਕਰਕੇ ਕੋਈ ਬੰਦਾ ਸੀਗਾ, ਨਾਲ ਉਹਦੇ ਗਨਮੈਨ ਸੀਗਾ ਇੱਕ ਜੀ। ਫਿਰ ਉਹਨਾਂ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ। ਉਹ ਤੋਂ ਬਾਅਦ ਪੁਲਿਸ ਆਈ ਜੀ ਇੱਥੇ। ਪੁਲਿਸ ਨੇ ਕਿਹਾ ਵੀ ਥਾਣੇ ਜਾਣਾ ਸੀਗਾ, ਵੀ ਚਲੋ ਥਾਣੇ, ਕਿਉਂ ਗੱਡੀ ਡਿਵਾਈਡਰ ਨਾਲ ਵੱਜੀ ਮੇਰੇ ਲਈ ਵੀ। ਤੇ ਉਹ ਥਾਣੇ ਗਏ ਜੀ ਅਸੀਂ। ਪੁਲਿਸ ਨੇ ਉਹ ਇੱਕ ਬੰਦੇ ਨੇ ਉਹਨਾਂ ਨਾਲ ਗੱਲ ਕੀਤੀ ਥਾਣੇ ਦਾ, ਤੇ ਪੁਲਿਸ ਨੇ ਉਹਨੂੰ ਇਸ਼ਾਰਾ ਕਰਕੇ ਭਜਾਤਾ ਜੀ ਇੱਥੋਂ। ਤੇ ਉਹ ਤੋਂ ਬਾਅਦ ਫੇਰ ਅਸੀਂ ਇੱਥੇ ਆਂ ਜੀ ਖੜੇ।
ਲੋਕ ਕਿੱਥੇ ਤੱਕ ਗੰਦਮੰਦ ਬੋਲ ਕੇ ਜਾਂਦੇ ਆ, ਪੁਲਿਸ ਬੰਦਿਆਂ ਨੂੰ ਭਜਾ ਰਹੀ ਹੈ ਜੀ।
ਨਹੀਂ, ਉਹ ਵਿਅਕਤੀ ਹੈ ਕੌਣ ਸੀ? ਤੁਹਾਡੇ ਨਾਲ ਕੀ ਦੁਸ਼ਮਣੀ ਹੈ ਜੀ?
ਮੈਂ ਨਹੀਂ ਜਾਣਦਾ ਜੀ ਉਹਨੂੰ, ਉਹਨੂੰ ਜਦ ਸਾਹਮਣੇ ਆਊਗਾ ਫਿਰ ਪਤਾ ਲੱਗੂ ਨਾ ਵੀ ਉਹਨੇ ਕਿਉਂ ਕੀਤਾ ਇਦਾਂ ਜੀ।
ਨਹੀਂ, ਤੁਹਾਡੇ ਨਾਲ ਕੀ ਦੁਸ਼ਮਣੀ ਹੈ?
ਮੈਂ ਉਹੀ ਤਾਂ ਗੱਲ ਕਰਦਾ ਜੀ, ਇਹ ਤਾਂ ਜੋ ਹੁਣ ਪੁਲਿਸ ਪਤਾ ਕਰੂਗਾ ਨਾ ਵੀ ਕਿਉਂ ਕਰ ਰਿਹਾ ਜੀ।
ਦੁਸ਼ਮਣੀ ਇਹ ਆ ਜੀ, ਇਹ ਵਾਤਾਵਰਨ ਵਾਸਤੇ ਕੰਮ ਕਰਦੇ ਆ। ਨਿੱਤ ਦਿਨ ਇਹਨਾਂ ਨੂੰ ਧਮਕੀਆਂ ਆਉਂਦੀਆਂ, ਵੱਡੀਆਂ ਵੱਡੀਆਂ ਫੈਕਟਰੀਆਂ ਬੰਦ ਕਰਾਈਆਂ, ਰੋਪੜ ਜੇਲ੍ਹ ਚੋਂ ਧਮਕੀਆਂ ਆਈਆਂ, ਪੁਲਿਸ ਨੂੰ ਪਤਾ ਆਈ ਵੀ ਤੱਕ ਦਾ ਅਲਰਟ ਆਇਆ ਹੋਇਆ ਦੋ ਸਟੇਟਾਂ ਨੂੰ, ਪੰਜਾਬ ਨੂੰ ਤੇ ਹਰਿ ਇਹਨੂੰ ਹਿਮਾਚਲ ਨੂੰ, ਤੇ ਪੁਲਿਸ ਨੂੰ ਭਜਾ ਰਹੀ ਹੈ ਜੀ। ਹੁਣ ਵੀ ਘੰਟਾ ਡੀਕ ਕੇ ਫੇਰ ਜਾਮ ਲਾਇਆ, ਕਹੀ ਜਾਂਦੇ ਦਸ ਮਿੰਟ ਚ ਆ ਰਹੇ। ਦਸ ਮਿੰਟ ਦਾ ਕੀ ਮਤਲਬ? ਜਿਹੜਾ ਬੰਦਾ ਭੱਜਿਆ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ? ਇੱਕ ਬੰਦੇ ਨੂੰ ਜੇਲ੍ਹ ਚੋਂ ਧਮਕੀਆਂ ਆਉਂਦੀਆਂ, ਉਹਦੇ ਨਾਲ ਗੱਡੀ ਮਾਰ ਰਿਹਾ ਉਹ ਵਾਰ-ਵਾਰ, ਤਾਂ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ? ਉਹ ਵਾਇਰਲੈਸ ਨਹੀਂ ਸੀ ਕਰ ਸਕਦੇ? ਆ ਰਿਹਾ ਜੀ ਦਸ ਮਿੰਟ 'ਚ। ਇਹ ਕੀ ਆ? ਇਹਦਾ ਮਤਲਬ ਪੁਲਿਸ ਕਰਾ ਰਹੀ ਜਾਣ ਬੁੱਝ ਕੇ।
ਡੇਢ ਘੰਟੇ ਤੋਂ ਆ ਰਿਹਾ ਆ ਰਿਹਾ ਕਰ ਰਹੇ।
ਇਹਦਾ ਮਤਲਬ ਵੀ ਪੁਲਿਸ ਜਾਣ ਬੁੱਝ ਕੇ ਡਰਾ ਰਹੀ ਹੈ ਸਾਨੂੰ।
ਨਹੀਂ ਕਰ ਰਿਹਾ ਪੁਲਿਸ ਕਿਸੇ ਪ੍ਰੈਸ਼ਰ 'ਚ ਆ।
ਅਸੀਂ ਅਸੀਂ ਨਾ ਡਰਨਾ ਆ, ਨਾ ਪਹਿਲਾਂ ਤਾਂ ਇਹਨਾਂ ਗੋਲੀਆਂ ਤੋਂ, ਨਾ ਧਮਕੀਆਂ ਤੋਂ ਡਰੇ ਆ, ਨਾ ਪੁਲਿਸ ਦੇ ਪਰਚਿਆਂ ਤੋਂ ਡਰੇ ਆ, ਨਾ ਹੁਣ ਡਰਨਾ ਆ। ਇਹ ਜਾਣ ਬੁੱਝ ਕੇ ਅੱਜ ਕਰ ਰਹੇ ਆ ਜੀ ਇਹ ਖਰਾਬ
ਫਿਰ ਜਾਮ ਲਗਾਇਆ ਜੀ, ਲੋਕ ਪਰੇਸ਼ਾਨ ਹੋ ਰਹੇ ਆ ਜੀ।
ਜਾਮ ਲਾਇਆ ਨਹੀਂ ਹੈਗਾ ਜੀ, ਜਾਮ ਲਾਇਆ ਨਹੀਂ ਹੈਗਾ, ਜਾਮ ਤਾਂ ਖਲਵਾਇਆ ਤਾਂ ਅਸੀਂ, ਇਹ ਜਾਮ ਪੁਲਿਸ ਨੇ ਲਵਾਇਆ ਜੀ।
ਜਾਮ।
ਜੇ ਪੁਲਿਸ ਆਪਣੀ ਜ਼ਿੰਮੇਵਾਰੀ ਨਿਭਾਵੇ, ਪੁਲਿਸ ਆਪਣੀ ਕਾਰਵਾਈ ਕਰੇ, ਇਹ ਜਾਮ ਕਿਉਂ ਲੱਗਣ ਜੀ? ਕਿਉਂ ਲੋਕ ਸੜਕਾਂ ਪਰ ਆ ਕੇ ਖੜਨ? ਇਹ ਪੁਲਿਸ ਨੇ ਲਵਾਇਆ ਹੈ ਜੀ, ਇਹ ਇਹ ਪੁਲਿਸ ਦੀ ਨਲਾਇਕੀ ਕਰਕੇ ਲੱਗਿਆ ਹੋਇਆ। ਐਸਐਚਓ ਨਾਲ ਗੱਲ ਕਰਦੇ ਹੋ, ਕਹਿੰਦਾ ਵੀ ਕੋਈ ਗੱਲ ਨਹੀਂ, ਦਰਖਾਸਤ ਦੇ ਜੋ ਫਿਰ ਬੁਲਾ ਲਾਂਗੇ। ਮਤਲਬ ਅੱਛਾ, ਬੰਦਾ ਪਹਿਲਾਂ ਭਜਾ ਦਿਓ, ਦੂਜੇ ਬੰਦੇ ਨੂੰ ਥਾਣੇ 'ਚ ਬਿਠਾ ਲਓ ਤੁਸੀਂ ਘੰਟਾ, ਉਹ ਤੋਂ ਬਾਅਦ ਕਹਿ ਦਿਓ ਵੀ ਜਾਓ। ਮਤਲਬ ਕਾਨੂੰਨ ਜਿਹਦੇ ਮਗਰ ਗਨਮੈਨ ਖੜਾ ਜਾਂ ਜਿਹੜਾ ਕੋਈ ਬੜੀ ਆਪਣੇ ਆਪ ਨੂੰ ਸਮਝਦਾ ਕੋਈ ਵੀ ਮੈਂ ਬਹੁਤ ਖਾਸ ਹਾਂ ਇੱਥੇ, ਤਾਂ ਦੂਜੇ ਬੰਦਿਆਂ ਦੇ ਕੋਈ ਫੰਡਾਮੈਂਟਲ ਰਾਈਟਸ ਹੈ ਨਹੀਂ ਸਾਡੇ? ਅਸੀਂ ਇਨਸਾਨ ਨਹੀਂ ਜੀ? ਅਸੀਂ ਬੰਦੇ ਨਹੀਂ? ਅਸੀਂ ਕੀੜੇ ਮਕੌੜੇ ਇਹਨਾਂ ਵਾਸਤੇ?
ਤੁਸੀਂ ਕਿੱਥੋਂ ਆ ਰਹੇ ਸੀ ਹੁਣ?
ਮੈਂ ਸਿਸਵਾ ਤੋਂ ਆ ਰਿਹਾ ਤਾ ਜੀ,
ਅਹ, ਰੋਪੜ ਜਾ ਰਹੇ ਸੀ।
ਚਮਕੌਰ ਸਾਹਿਬ ਨੂੰ ਜਾ ਰਿਹਾ ਸੀ। ਹਾਂਜੀ, ਠੀਕ।
ਬ- ਇਹਦੇ ਵਿੱਚ ਦੋ ਗੱਡੀਆਂ ਦਾ ਸੀਗਾ, ਆਪਸੀ ਭਿੜ ਗਈਆਂ ਸੀ, ਇਹਨਾਂ ਦਾ ਬੁਲਬੁਲਈਆ ਹੋ ਗਿਆ ਸੀ, ਉਹਦੇ ਕਰਕੇ ਜਾਮ ਲੱਗਿਆ ਹੋਇਆ। ਉਹ ਅਸੀਂ ਜਾਮ ਖਿਲਾ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਇਹਦੇ ਵਿੱਚ।
ਨਹੀਂ, ਗੱਡੀਆਂ ਦੇ ਜਾਮ ਲੱਗੇ ਨਾ, ਬੋਲ ਬੁਲਾਈ ਹੋਈ ਹੈ, ਪਰ ਜਾਮ ਲਾਉਣ ਦੀ ਕੀ ਨੌਬਤ ਆ ਗਈ ਜੀ ਇਹਨਾਂ ਨੂੰ?
ਜਾਮ ਕੋਈ ਇਹਨਾਂ ਦੀ ਖਾਸ ਗੱਲ ਨਹੀਂ ਹੈ, ਮੇਨ ਤਾਂ ਹੈਗਾ ਵੀ ਇਹਨਾਂ ਦਾ ਮੇਨ ਵੀ ਇਹਨਾਂ ਨੇ ਅਹ, ਕੋਈ ਗਾਲੀ ਗਲੋਚ ਹੋਇਆ, ਉਹਦੇ ਕਰਕੇ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਕਹਿੰਦੇ ਵੀ ਸਾਡਾ ਨਿਬੇੜਾ ਹੋਇਆ ਨਹੀਂਗਾ, ਉਹੀ ਕਰਾ ਰਹੇ ਹਾਂ ਜੀ।
ਉਹ ਕਹਿੰਦੇ ਵੀ ਮੁਲਾਜ਼ਮ ਆਏ ਸੀ ਮੌਕੇ ਤੇ, ਤੇ ਉਹਨਾਂ ਵੱਲੋਂ ਜਿਹੜੇ ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ, ਉਹਨਾਂ ਨੂੰ ਭਜਾ ਦਿੱਤਾ।
ਜੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਲੋਕ ਪਰੇਸ਼ਾਨ ਹੋ ਰਹੇ ਆ ਸਰ।
ਬਸ ਉਹੀ ਅ, ਕਰ ਰਹੇ ਹਾਂ ਜੀ, ਹੱਲ ਕਰ ਰਹੇ ਹਾਂ, ਜਾਮ ਜੂਮ ਖਿਲਾ ਰਹੇ ਹਾਂ।
ਦੂਜੀ ਧਿਰ ਕੌਣ ਸੀ, ਪਤਾ ਲੱਗਿਆ ਜੀ ਕੋਈ?
ਦੂਜੀ ਧਿਰ ਦੇ ਵਿੱਚ ਆਪਣੇ ਹੈਗਾ ਜੀ ਉਹ ਆਪਣੇ ਕਮਲਦੀਪ ਹੈਗੇ ਨਾਮ ਦਾ।
ਕਿੱਥੋਂ ਦੇ ਨੇ ਜੀ ਉਹ?
ਇਹ ਖਰੜ ਦੇ ਆ ਜੀ।
ਇਹ ਇਹ ਵਿਅਕਤੀ ਕੌਣ ਨੇ, ਕਿੱਥੋਂ ਦੇ ਨੇ ਜਿਨ੍ਹਾਂ ਵੱਲੋਂ ਜਾਮ ਲਗਾਇਆ ਗਿਆ?
ਇਹ ਰੋਪੜ ਦੇ ਆ ਜੀ ਬੰਦੇ। ਇਹਨਾਂ ਦੀ ਗੱਡੀਆਂ ਬੂਥਗੜ੍ਹ ਲਾਈਟਾਂ ਕੋਲੇ ਇਹਨਾਂ ਦੇ ਆਪਸ ਦੇ ਵਿੱਚ ਹੋ ਗਿਆ ਸੀਗਾ, ਇਹਨਾਂ ਦਾ ਆਪਸੀ ਬਹਿਸ ਹੋ ਗਈ ਸੀ ਤੇ ਉਹੀ ਕਰ ਰਹੇ ਜੀ ਕਾਰਵਾਈ।
ਹੁਣ ਮੰਨ ਰਹੇ ਆ ਜਾਮ ਖੋਲ੍ਹਣ ਨੂੰ ਜੀ?
ਬਸ ਕਰ ਰਹੇ ਹਾਂ ਜੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ।